ਵਾਹਿਗੁਰੂ ਸਾਹਿਬ ਜੀ। ਕੁਬੁੱਧ ਡੂਮਣੀ ਕੁਦਇਆ ਕਸਾਇਣ, ਪਰ ਨਿੰਦਾ ਘਟ ਚੂਹੜੀ, ਮੁਠੀ ਕ੍ਰੋਧ ਚੰਡਾਲ। ਕਾਰੀ ਕੱਢੀ ਕਿਆ ਥੀਐ, ਜਾਂ ਚਾਰੇ ਬੈਠੀਆਂ ਨਾਲ। ਸੁਚ ਸੰਜਮ ਕਰਣੀ ਕਾਰਾਂ, ਨਾਵਣ ਨਾਉ ਜਪੇਹੀ। ਨਾਨਕ ਅੱਗੈ ਊਤਮ ਸੇਈ, ਜੇ ਪਾਪਾਂ ਪੰਧ ਨਾ ਦੇਹੀ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਸਤਿਗੁਰੂ ਜੀ ਦਾ ਪਾਵਨ ਬਚਨ ਆਪ ਜੀ ਨੇ ਸੁਣਿਆ ਹੈ। ਜਦੋਂ ਸਤਿਗੁਰੂ ਜੀ ਪਹਿਲੀ ਉਦਾਸੀ ਵੇਲੇ ਹਿੰਦੂ ਤੀਰਥਾਂ ਦੀ ਯਾਤਰਾ ਤੇ ਗਏ ਸਨ, ਉਸ ਵੇਲੇ ਸਤਿਗੁਰੂ ਨੂੰ ਭਾਂਤ ਭਾਂਤ ਦੇ ਉਹ ਲੋਕ ਮਿਲੇ ਜੋ ਧਰਮ ਨੂੰ ਸਿਰਫ ਪਹਿਰਾਵਾ ਜਾਂ ਦਿਖਾਵਾ ਹੀ ਸਮਝਦੇ ਸਨ। ਇੱਕ ਤਬਕਾ ਐਸਾ ਸੀ ਜਿਸ ਨੂੰ ਬ੍ਰਾਹਮਣ ਵੀ ਕਿਹਾ ਗਿਆ, ਆਪਣੇ ਆਪ ਨੂੰ ਸਭ ਤੋਂ ਉੱਚਾ ਸਮਝਦਾ ਸੀ। ਉਹ ਹਰ ਤਰ੍ਹਾਂ ਦੇ ਨਾਲ ਆਪਣੇ ਬਰਤਨਾਂ ਨੂੰ ਸੁੱਚੇ ਰੱਖਣਾ, ਕੱਪੜੇ ਸੁੱਚੇ ਰੱਖਣੇ, ਦੂਜਿਆਂ ਤੋਂ ਆਪਣੇ ਆਪ ਨੂੰ ਭਿੱਟਣ ਤੋਂ ਬਚਾਉਣਾ, ਆਪਣੇ ਆਪ ਨੂੰ ਉੱਚਾ ਸਮਝਦੇ ਸੀ। ਅੱਜ ਸਿੱਖੀ ਦੇ ਵਿੱਚ ਵੀ ਕੁਛ ਐਸੇ ਲੋਕ ਹਨ ਜਿਹੜੇ ਰੋਟੀ ਆਪਣੀ ਬਣਾਉਂਦੇ ਹਨ, ਪ੍ਰਸ਼ਾਦਾ, ਅਤੇ ਫਿਰ ਸੁੱਚਮ ਰੱਖਦੇ, ਕਿਸੇ ਦੇ ਹੱਥਾਂ ਦਾ ਬਣਿਆ ਖਾਂਦੇ ਨਹੀਂ। ਉਹ ਵੀ ਦਿਖਾਵੇ ਦੀ ਸੁੱਚਮ ਬਹੁਤੇ ਕਰਦੇ ਨੇ। ਸਹੀ ਮਾਇਨੇ ਦੇ ਵਿੱਚ ਤਾਂ ਚਲੋ ਕਿਸੇ ਦੁਸ਼ਟ ਇਨਸਾਨ ਦਾ ਬਣਿਆ ਖਾਣਾ ਵੀ ਨਹੀਂ ਖਾਣਾ ਚਾਹੀਦਾ, ਕਿਸੇ ਗੁਨਾਹਗਾਰ ਪਾਪੀ ਦੇ ਘਰੋਂ ਖਾਣਾ ਵੀ ਨਹੀਂ ਚਾਹੀਦਾ, ਪਰ ਆਪਣੇ ਆਪ ਨੂੰ ਉਸੇ ਸ਼੍ਰੇਣੀ ਵਿੱਚ ਲਿਆ ਕੇ ਖੜ੍ਹੇ ਕਰਨਾ ਕਿ ਬ੍ਰਾਹਮਣ ਜਿਵੇਂ ਕਰਦਾ ਸੀ। ਸਤਿਗੁਰ ਨੇ ਉਹਨਾਂ ਸਾਰਿਆਂ ਨੂੰ ਪਰਮਾਤਮਾ ਦੀ ਬੰਦਗੀ ਦਾ ਰਾਹ ਦੱਸਿਆ ਕਿ ਸਾਰੇ ਹੀ ਪਰਮਾਤਮਾ ਦੇ ਪੈਦਾ ਕੀਤੇ ਹੋਏ ਹਨ। ਇੱਕ ਹਰਿਦੁਆਰ ਦੀ ਘਟਨਾ ਕਿ ਇੱਕ ਪੰਡਿਤ ਜੀ ਨੇ ਆਪਣਾ ਚੌਂਕਾ ਗੰਗਾ ਦੇ ਕਿਨਾਰੇ ਸੁੱਚਾ ਕੀਤਾ ਅਤੇ ਉਹਨੇ ਆਪਣੀਆਂ ਲੱਕੜੀਆਂ ਨੂੰ ਵੀ, ਭਾਂਡਿਆਂ ਨੂੰ ਵੀ ਗੰਗਾ ਦੇ ਛਿੱਟੇ ਦਿੱਤੇ। ਬੜੀ ਸੁੱਚਮ ਦੇ ਨਾਲ ਪ੍ਰਸ਼ਾਦਾ ਤਿਆਰ ਕਰਨ ਲੱਗਿਆ ਸੀ ਕਿ ਬਾਬਾ ਨਾਨਕ ਜੀ ਦੇ ਕਹੇ ਤੇ ਭਾਈ ਮਰਦਾਨੇ ਨੇ ਉਹਦੇ ਚੌਂਕੇ ਨੂੰ ਪਰਛਾਵਾਂ ਦੇ ਦਿੱਤਾ। ਸਾਰਿਆਂ ਨੂੰ ਪਤਾ ਸੀ ਕਿ ਸਤਿਗੁਰ ਦੇ ਨਾਲ ਭਾਈ ਮਰਦਾਨਾ ਡੂਮ ਹੈ, ਛੋਟੀ ਨੀਵੀਂ ਜਾਤ ਗਿਣੀ ਜਾਂਦੀ ਡੂਮ ਮਰਾਸੀ, ਪਰ ਉਹ ਸਤਿਗੁਰ ਦੇ ਨਾਲ ਰਹਿਣ ਕਰਕੇ ਬਹੁਤ ਉੱਚਾ ਹੋ ਗਿਆ ਸੀ। ਭਾਈ ਮਰਦਾਨਾ ਗੁਰੂ ਨਾਨਕ ਦਾ ਰੂਪ ਹੀ ਹੋ ਗਿਆ ਸੀ।
ਪਰ ਜਦੋਂ ਉਹਨੇ ਦੇਖਿਆ ਬ੍ਰਾਹਮਣ ਨੇ, ਉਸ ਪੰਡਿਤ ਨੇ, ਵੀ ਮੇਰਾ ਚੌਂਕਾ ਭਿੱਟ ਦਿੱਤਾ, ਮੈਂ ਬੜੀ ਦੇਰ ਤੋਂ ਸੇਵਾ ਵਿੱਚ ਲੱਗਿਆ। ਉਹ ਬਲਦੀ ਲੱਕੜੀ ਲੈ ਕੇ ਭਾਈ ਮਰਦਾਨੇ ਦੇ ਮਗਰ ਭੱਜਿਆ। ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਕੋਲ ਪਹੁੰਚ ਕੇ ਆਵਾਜ਼ ਲਗਾਉਂਦੇ ਨੇ, ਸਤਿਗੁਰ ਬਚਾਓ। ਸਤਿਗੁਰ ਪੁੱਛਦੇ ਨੇ, ਕਿਸ ਨੂੰ? ਕਹਿਣ ਲੱਗਾ, ਜੀ ਮੈਨੂੰ ਵੀ ਤੇ ਇਸ ਪੰਡਿਤ ਬ੍ਰਾਹਮਣ ਨੂੰ ਵੀ। ਸਤਿਗੁਰ ਨੇ ਕਿਹਾ, ਤੇਰੇ ਮਗਰ ਅੱਗ ਲੈ ਕੇ ਭੱਜਿਆ, ਸਮਝ ਆਈ, ਤੈਨੂੰ ਤਾਂ ਬਚਾਉਂਦੇ ਹਾਂ, ਪਰ ਇਹਨੂੰ ਕਿਉਂ ਬਚਾਈਏ? ਸਤਿਗੁਰ ਨੂੰ ਭਾਈ ਮਰਦਾਨੇ ਨੇ ਜਿਹੜਾ ਜਵਾਬ ਦਿੱਤਾ ਸੀ ਕਿ ਪਾਤਸ਼ਾਹ, ਮੇਰੇ ਮਗਰ ਇਹ ਅੱਗ ਲੈ ਕੇ ਭੱਜਿਆ ਏ, ਮੈਨੂੰ ਤੁਸਾਂ ਬਚਾ ਲੈਣਾ ਹੈ, ਪਰ ਸਤਿਗੁਰੂ ਇਹਦੇ ਅੰਦਰ ਵੀ ਇਸੇ ਤਰ੍ਹਾਂ ਹੀ ਈਰਖਾ ਦੀ ਅੱਗ ਬਲੀ ਹੋਈ ਹੈ, ਉਹਨੂੰ ਇਹਦੇ ਕੋਲੋਂ, ਅੱਗ ਦੇ ਕੋਲੋਂ ਬਚਾ ਲਓ, ਇਹ ਪਰਮਾਤਮਾ ਦੇ ਨਾਲੋਂ ਟੁੱਟਿਆ ਹੋਇਆ, ਰੱਬ ਨਾਲ ਜੋੜ ਦਿਓ, ਕਿਰਪਾ ਕਰ ਦਿਓ, ਅੰਦਰ ਸ਼ਾਂਤੀ ਦੇ ਦਿਓ। ਹੁਣ ਸਤਿਗੁਰ ਦੇ ਕੋਲ ਪਹੁੰਚ ਕੇ ਪੰਡਿਤ ਜੀ ਨੇ ਕਿਹਾ ਕਿ ਤੁਹਾਡੀ ਡੂਮ ਨੇ ਮੇਰੇ ਚੌਂਕੇ ਨੂੰ ਪਿੱਟ ਦਿੱਤਾ ਹੈ। ਸਤਿਗੁਰੂ ਜੀ ਨੇ ਇਹ ਗੱਲ ਆਖੀ ਕਿ ਇਹ ਡੂਮ ਹੈ, ਤੁਹਾਡਾ ਚੌਂਕਾ ਪਿੱਟਿਆ ਗਿਆ, ਤੁਸੀਂ ਇਹ ਮੰਨਦੇ ਹੋ। ਫਿਰ ਸਤਿਗੁਰ ਨੇ ਉੱਥੇ ਇੱਕ ਬਚਨ ਕਿਹਾ ਸੀ, ਕੁਬੁੱਧ ਡੂਮਣੀ, ਮਨੁੱਖ ਦੇ ਅੰਦਰ ਭੈੜੀ ਮੱਤ ਡੂਮ ਦੀ ਘਰਵਾਲੀ ਮਰਾਸਣ ਹੈ। ਕੁਦਇਆ ਕਸਾਇਣ, ਤਰਸ ਨਾ ਕਰਨਾ, ਦਇਆ ਨਾ ਕਰਨੀ ਕਸਾਈ ਦੀ ਘਰਵਾਲੀ ਹੈ। ਪਰ ਨਿੰਦਾ ਘਟ ਚੂਹੜੀ, ਪਰਾਈ ਨਿੰਦਿਆ ਕਰਨੀ ਹਿਰਦੇ ਵਿੱਚ ਚੂਹੜੀ ਬੈਠੀ ਹੋਈ ਹੈ। ਮੁਠੀ ਕ੍ਰੋਧ ਚੰਡਾਲ, ਲੋਕਾਂ ਨਾਲ ਠੱਗੀ ਕਰਨੀ, ਇਹਦੇ ਅੰਦਰ ਕ੍ਰੋਧ ਚੰਡਾਲਣ ਬੈਠੀ ਹੋਈ ਹੈ। ਕਾਰੀਂ ਕੱਢੀਂ ਕਿਆ ਥੀਐ ਜਾਂ ਚਾਰੇ ਬੈਠੀਆਂ ਨਾਲ। ਸੱਚ ਪੁੱਛੇ ਤਾਂ ਹੇ ਪੰਡਿਤ, ਤੇਰੇ ਅੰਦਰ ਵੀ ਇਹ ਚਾਰੇ ਬੈਠੀਆਂ ਨੇ। ਤੈਨੂੰ ਇਹ ਕਾਰਾਂ ਕੱਢਣ ਨਾਲ, ਤੂੰ ਆਲੇ ਦੁਆਲੇ ਕਾਰਾਂ ਕੱਢਦਾ ਪਿਆ ਸੀ, ਚੌਂਕੇ ਨੂੰ ਸੁੱਚਾ ਕਰਦਾ ਪਿਆ ਸੀ, ਇਹਦਾ ਕੋਈ ਲਾਭ ਨਹੀਂ, ਲਾਹਾ ਨਹੀਂ, ਕਿਉਂਕਿ ਤੇਰੇ ਅੰਦਰ ਹੀ ਇਹ ਚਾਰੇ ਨੀਵੀਂ ਜਾਤ ਵਾਲੀਆਂ ਜਿਹੜੀਆਂ ਕੁਦਇਆ ਹੈ, ਕ੍ਰੋਧ ਹੈ। ਤੇ ਫਿਰ ਸਤਿਗੁਰੂ ਪਾਤਸ਼ਾਹ ਨੇ ਉਹਨੂੰ ਸਮਝਾਇਆ, ਭੈੜੀ ਮੱਤ ਹੈ। ਫਿਰ ਉਹਨੇ ਸਤਿਗੁਰੂ ਪਾਤਸ਼ਾਹ ਨੂੰ ਕਿਹਾ, ਮਹਾਰਾਜ, ਇਹ ਮੱਤ ਚੰਗੀ ਕਿਵੇਂ ਹੋ ਸਕਦੀ? ਸਤਿਗੁਰ ਨੇ ਕਿਹਾ, ਇਹ ਕਾਰਾਂ ਕੱਢਣ ਨਾਲ ਕਿਆ ਹੋਣਾ, ਜਾਂ ਚਾਰੇ ਅੰਦਰ ਬੈਠੀਆਂ, ਮਹਾਰਾਜ ਇਹਨੂੰ ਕਿਵੇਂ ਬਾਹਰ ਕੱਢੀਏ, ਕਿਵੇਂ ਸੁੱਚੇ ਹੋਈਏ? ਫਿਰ ਸਤਿਗੁਰ ਨੇ ਕਿਹਾ, ਸੱਚ ਸੰਜਮ ਕਰਣੀ ਕਾਰਾਂ ਨਾਵਣ ਨਾਉ ਜਪੇਹੀ, ਨਾਨਕ ਅੱਗੈ ਊਤਮ ਸੇਈ ਜੇ ਪਾਪਾਂ ਪੰਧ ਨਾ ਦੇਹੀ। ਸਤਿਗੁਰ ਕਹਿਣ ਲੱਗੇ ਵੀ ਹੇ ਪੰਡਿਤ, ਹੇ ਵਿਦਵਾਨ ਸੱਜਣਾ, ਅਸਲ ਦੇ ਵਿੱਚ ਜੇ ਸੰਜਮ ਰੱਖਣਾ ਸੱਚ ਦਾ, ਜੇ ਕਾਰਾਂ ਕੱਢਣੀਆਂ ਚੰਗੇ ਆਚਰਣ ਦੀਆਂ, ਸਚੁ ਸੰਜਮੁ ਕਰਣੀ ਕਾਰਾਂ। ਤੇ ਜਿਹੜਾ ਤੂੰ ਇਸ਼ਨਾਨ ਕਰਦਾ ਪਿਆ ਬਰਤਨਾਂ ਦਾ ਵੀ ਆਪਣਾ ਵੀ, ਕਰਨੀ ਜਿਹੜੀ ਹੈ ਚੰਗੀ ਉਹ ਕਾਰਾਂ ਹੋਣ। ਨਾਵਣੁ ਨਾਉ ਜਪੇਹੀ, ਪਰਮਾਤਮਾ ਦਾ ਨਾਮ ਜਪਣਾ ਇਹ ਇਸ਼ਨਾਨ ਹੋਵੇ, ਇਹਨੂੰ ਤੀਰਥ ਇਸ਼ਨਾਨ ਬਣਾਵੇ। ਨਾਨਕ ਅੱਗੈ ਊਤਮ ਸੇਈ ਜੇ ਪਾਪਾਂ ਪੰਧ ਨਾ ਦੇਹੀ। ਹੇ ਨਾਨਕ, ਉਹੀ ਅੱਗੇ ਚੰਗੇ ਨੇ ਜਿਹੜੇ ਨਾ ਆਪ ਪਾਪ ਕਰਦੇ ਨੇ, ਨਾ ਕਿਸੇ ਨੂੰ ਹੋਰ ਕਰਨ ਦਿੰਦੇ ਨੇ। ਸੋ ਸਤਿਗੁਰ ਨੇ ਸਮਝਾਇਆ ਕਿ ਅੰਦਰ ਪਰਮਾਤਮਾ ਦਾ ਨਾਮ ਹੋਣਾ ਜ਼ਰੂਰੀ ਹੈ। ਅਸਲੀ ਇਸ਼ਨਾਨ ਇਹੀ ਹੈ, ਅਸਲੀ ਸੁੱਚਮ ਇਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।